ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸ਼ਾਮਾਂ ਗਈਆਂ ਪੈ ਤੇ ਆਪਾਂ ਆ ਗਏ ਆਪਣੇ ਸੈਟਅਪ ਤੇ। ਹੁਣ ਕਰਦੇ ਆਂ ਸ਼ੌਂਕ, ਨਾਲੇ ਕਰਦੇ ਆਂ ਗੱਲਾਂ ਬਾਤਾਂ ਆਪਣੇ ਯਾਰਾਂ ਦੋਸਤਾਂ ਨਾਲ। ਬਾਕੀ ਆ ਪੱਠੇ ਦਾ ਸ਼ੌਂਕ ਕਰੋ। ਇਹਦੇ ਲਈ ਆਪਾਂ ਲੈ ਆਂਦੀ ਪਾਵਰ ਜੈਲ। ਜਿਹੜਾ ਲਿੱਸਾ ਫਿੱਕਾ ਨਾ ਜਾਂ ਖਾਧਾ ਪੀਤਾ ਇਹਨੂੰ ਨਹੀਂ ਲੱਗਦਾ, ਉਹ ਦਵਾਂਗੇ ਪਹਿਲਾਂ 5-6 ਦਿਨ। ਉਦੋਂ ਬਾਅਦ ਇਹਦੀ ਡੀਵੋਰਮਿੰਗ ਕਰ ਦਾਂਗੇ, ਮਲੱਪ ਰਹਿਤ ਕਰਾਂਗੇ ਇਹਨੂੰ। ਤੇ ਉੱਦਾਂ ਇਹੋ ਪੱਠਾ ਓਕੇ ਹੋ ਗਿਆ। ਆਪਾਂ ਸੇਲ ਤੇ ਪਾਇਆ ਸੀ, ਲੇਕਿਨ ਜਿੰਨੇ ਆਪਾਂ ਪੈਸੇ ਮੰਗੇ ਸੀ ਉਦੋਂ ਬਹੁਤ ਘੱਟ ਪੈਸੇ ਲਾ ਰਹੇ ਸੀ, ਕਿਉਂਕਿ ਕਹਿੰਦੇ ਪਏ ਸੀ ਲਿੱਸਾ ਬਹੁਤ ਆ। ਤੇ ਇਹਨੂੰ ਆਪਾਂ ਵੇਚਣਾ ਕਰ ਦਿੱਤਾ ਕੈਂਸਲ, ਕਿਉਂਕਿ ਇਹ ਦੋਨੇ ਪੱਠੇ ਪਹਿਲਾਂ ਆਪਸ ਵਿੱਚ ਲੜਦੇ ਸੀਗੇ। ਇਸ ਕਰਕੇ ਮੈਨੂੰ ਸੀਗਾ ਵੀ ਇਹ ਸੱਟ ਸੁੱਟ ਨਾ ਲਵਾ ਲੈਣ। ਤੇ ਹੁਣ ਇਹ ਜਿਹੜਾ ਬਿੰਗਮ ਪੱਠਾ ਉਹਦੇ ਸਲੇਟੀ ਦੇ ਦਾਬੂ ਹੋ ਗਿਆ। ਹੁਣ ਆਪਾਂ ਨੂੰ ਕੋਈ ਟੈਨਸ਼ਨ ਹੈ ਨਹੀਂ ਇਹਦੀ, ਤੁਰਿਆ ਫਿਰਨ ਤੋਂ ਆਪਣਾ ਕੁਛ ਨਹੀਂ ਖਾਂਦਾ ਤੇ ਆਪਾਂ ਹੁਣ ਇਹਨੂੰ ਸੇਲ ਨਹੀਂ ਕਰਾਂਗੇ। ਤੇ ਇੱਕ ਭਰਾ ਆਪਣਾ ਪੁੱਛਦਾ ਪਿਆ ਸੀਗਾ ਵੀ ਜੇ ਜਾਨਵਰ ਦੇ ਮਾਤਾ ਨਿਕਲ ਆਵੇ ਫੇਸ ਦੇ ਉੱਪਰ ਤੇ ਉਹਦਾ ਕਿੱਦਾਂ ਇਲਾਜ ਕਰੀਦਾ, ਕੀ ਟਰੀਟਮੈਂਟ ਕਰੀਦਾ। ਮੈਂ ਉਹਦੇ ਤੇ ਅੱਜ ਦਾ ਬਲੌਗ ਬਣਾਉਂਗਾ ਤੇ ਐਨ ਚੰਗੀ ਤਰ੍ਹਾਂ ਸਮਝਾਉਂਗਾ, ਗੱਲਾਂ ਬਾਤਾਂ ਦੱਸੂੰਗਾ। ਇਹ ਜਿਹੜੀ ਹੈ ਨਾ, ਜਿਹਨੂੰ ਮਾਤਾ ਨਿਕਲਣਾ ਕਹਿੰਦੇ ਆ, ਜਾਨਵਰਾਂ ਦੇ ਫੇਸ ਤੇ ਨਿਕਲ ਆਉਂਦੀ ਆ, ਫੈਂਸਨੀਆਂ ਜਿਹੀਆਂ ਹੋ ਜਾਂਦੀਆਂ ਦਾਣੇ ਦਾਣੇ ਜਿਹੇ, ਕਈ ਵਾਰੀ ਉਹ ਮੂੰਹ 'ਚ ਵੀ ਹੋ ਜਾਂਦੇ ਇਹਨਾਂ ਦੇ, ਤੇ ਜ਼ਿਆਦਾਤਰ ਫੇਸ ਦੇ ਉੱਪਰ ਹੋ ਜਾਂਦੇ ਆ। ਫੇਸ ਜਿਹੜਾ ਚਿੱਟਾ ਚਿੱਟਾ ਜਿਹਾ ਹੋ ਜਾਂਦਾ, ਉਹਦੇ ਨਾਲ ਜਾਨਵਰ ਸੁਸਤ ਹੁੰਦਾ, ਬਿਮਾਰ ਵੀ ਹੁੰਦਾ, ਬੁਖਾਰ ਵੀ ਹੁੰਦਾ, ਇੱਕ ਵਾਇਰਲ ਹੁੰਦਾ ਹੈ ਵੀ, ਇੱਕ ਤਰ੍ਹਾਂ ਦੀ ਇਨਫੈਕਸ਼ਨ ਹੀ ਲਾ ਲਓ। ਤੇ ਇਹ ਹੁੰਦਾ ਜ਼ਿਆਦਾਤਰ ਜਾਂ ਆਪਾਂ ਜਾਨਵਰ ਲੜਾਉਣ ਤੋਂ ਬਾਅਦ ਫੇਸ ਨਾ ਸਾਫ਼ ਕਰੀਏ, ਤੇ ਜਾਂ ਆਪਾਂ ਕਹਿ ਲਓ ਵੀ ਜਿੱਥੇ ਜਾਨਵਰ ਆਪਣੇ ਤਾੜੇ ਹੋਏ ਆ ਜਾਂ ਬੱਚੇ ਤਾੜੇ ਹੋਏ ਆ ਨਾ, ਉੱਥੇ ਮੱਛਰ ਜ਼ਿਆਦਾ ਹੋਏ, ਤੇ ਮੱਛਰ ਨਾਲ ਵੀ ਇਹੋ ਜਿਹੜੀਆਂ ਫੈਂਸਨੀਆਂ ਦਾਣੇ ਇਹਨਾਂ ਦੇ ਮੂੰਹ ਤੇ ਨਿਕਲ ਆਉਂਦੇ ਆ। ਕਈ ਵਾਰੀ ਲੜਾਉਣ ਤੋਂ ਬਾਅਦ ਜਦੋਂ ਆਪਾਂ ਜਾਨਵਰ ਦਾ ਫੇਸ ਨਹੀਂ ਸਾਫ਼ ਕਰਦੇ, ਉਦੋਂ ਵੀ ਇਹੋ ਪ੍ਰੋਬਲਮ ਆਉਂਦੀ ਆ। ਜ਼ਿਆਦਾਤਰ ਫੇਸ ਚਿੱਟਾ ਹੋ ਜਾਂਦਾ, ਜਾਨਵਰ ਖਾਣਾ ਪੀਣਾ ਘੱਟ ਕਰਦਾ ਤੇ ਇੱਕ ਥਾਂ ਕਈ ਵਾਰੀ ਖੜ੍ਹਾ ਰਹਿੰਦਾ ਤੇ ਮੂੰਹ 'ਚੋਂ ਵੀ ਮੁਸ਼ਕ ਆਉਣ ਲੱਗ ਪੈਂਦਾ, ਮੂੰਹ ਦੇ ਵਿੱਚ ਵੀ ਛਾਲੇ ਹੋ ਜਾਂਦੇ ਆ। ਤੇ ਮੈਂ ਉਹਦੇ ਤੇ ਟਰੀਟਮੈਂਟ ਉਹਦੇ ਬਾਰੇ ਤੁਹਾਨੂੰ ਦੱਸੂੰਗਾ ਕਿਵੇਂ ਠੀਕ ਕਰੀਦਾ ਤੇ ਮੈਂ ਕਿੱਦਾਂ ਠੀਕ ਕਰਦਾ। ਕਈ ਵਾਰੀ ਹੋ ਜਾਂਦੀ ਆ, ਜਿੱਦਾਂ ਛੋਟੇ ਬੱਚੇ ਆ ਨਾ, ਇਹਨਾਂ ਦੇ ਫੇਸ ਦੇ ਉੱਪਰ ਉਹ ਦਾਣੇ ਜਿਹੇ ਫੈਂਸਨੀਆਂ ਜਿਹੀਆਂ ਨਿਕਲ ਆਉਂਦੀਆਂ। ਤੇ ਮੈਂ ਕੀ ਕਰਦਾ ਹੁੰਦਾ, ਸੁਣ ਲਿਓ ਧਿਆਨ ਨਾਲ ਮੇਰਾ ਭਰਾ ਬਲੌਗ ਨੂੰ ਪੂਰਾ। ਤਕਰੀਬਨ ਮੈਂ ਇਹਦੇ ਵਿੱਚ ਸਾਰਾ ਇਲਾਜ ਵੀ ਦੱਸੂੰਗਾ, ਠੀਕ ਹੈ, ਤੇ ਚੰਗੀ ਤਰ੍ਹਾਂ ਸਮਝਾ ਵੀ ਦੂੰਗਾ। ਮੇਰਾ ਬਲੌਗ ਜ਼ਰੂਰ ਸੁਣਿਓ, ਕਿਉਂਕਿ ਮੁੜ ਕੇ ਤੁਸੀਂ ਕਹਿਣਾ ਭਾਜੀ ਇਲਾਜ ਨਹੀਂ ਦੱਸਿਆ, ਤੇ ਮੈਂ ਤੁਹਾਨੂੰ ਕਹਿਣਾ ਜਾ ਕੇ ਬਲੌਗ ਦੇਖ ਲਓ, ਤੇ ਬਲੌਗ ਤੁਸੀਂ ਦੇਖਣਾ ਨਹੀਂ ਹੋ। ਤੇ ਬਲੌਗ ਨਾ ਦੇਖਣ ਦਾ ਕਰਕੇ ਮੁੜ ਕੇ ਜਿਹੜੀਆਂ ਚੰਗੀਆਂ ਚੀਜ਼ਾਂ, ਚੰਗੀਆਂ ਗੱਲਾਂ ਆਪਾਂ ਕੀਤੀਆਂ ਹੋਣੀਆਂ, ਉਹ ਵਿੱਚੇ ਰਹਿ ਜਾਣੀਆਂ। ਤੇ ਮੈਂ ਤੁਹਾਨੂੰ ਦੱਸਦਾ ਮੈਂ ਕੀ ਕਰਦਾ ਹੁੰਦਾ, ਸੁਣ ਲਓ।
ਮੈਂ ਇਵੇਂ ਕਰਦਾ ਹੁੰਦਾ ਆ, ਜਿੱਦਾਂ ਫਰਜ਼ ਕਰ ਲਓ ਬੱਚੇ, ਜਿੱਦਾਂ ਉਹ ਪੰਜ ਬੱਚੇ ਆ ਨਾ, ਆਹ ਜਿਹੜੇ ਤਾੜੇ ਹੋਏ ਆ, ਜਿਹੜੇ ਕਿ ਮੈਂ ਪਾਲਦਾ ਪਿਆ ਨਾ, ਤੇ ਪੰਜਾਂ ਬੱਚਿਆਂ ਦੇ ਮੂੰਹ 'ਤੇ ਉਹ ਮਾਤਾ ਨਿਕਲੇ, ਵਾਇਰਲ ਇਨਫੈਕਸ਼ਨ ਜਿਹੀ ਹੋ ਗਈ, ਅਲਰਜੀ ਟਾਈਪ, ਜਿੱਦਾਂ ਮੂੰਹ 'ਤੇ ਦਾਣੇ ਦਾਣੇ ਜਿਹਾ ਹੋ ਗਏ। ਤੇ ਮੈਂ ਉਹਨਾਂ ਦਾ ਟਰੀਟਮੈਂਟ ਕਰਨਾ, ਕਿਵੇਂ ਕਰਨਾ ਦੱਸਦਾ ਮੈਂ ਤੁਹਾਨੂੰ। ਤੇ ਮੈਂ ਕਰਦਾ ਹੁੰਦਾ ਆ, ਟਮਾਟਰ ਲੈ ਲੈਣਾ, ਟਮਾਟਰ ਭਾਵੇਂ ਗਲਿਆ ਹੋਇਆ ਹੋਵੇ ਚੱਲੂਗਾ। ਉਹਦੀਆਂ ਫਾੜੀਆਂ ਕੱਟ ਲੈਣੀਆਂ, ਜਾਨਵਰ ਨੂੰ ਗੋਦ ਦੇ ਵਿੱਚ ਚੱਕ ਕੇ ਨਾ ਉਹਦੇ ਫੇਸ ਦੇ ਉੱਪਰ ਮਲਣਾ ਉਹ ਟਮਾਟਰ ਕੱਟ ਕੇ ਅੰਦਰਲੇ ਪਾਸਿਓਂ, ਬੀਆਂ ਵਾਲੀ ਸਾਈਡ ਤੋਂ। ਤੇ ਉਹੀ ਜਿਹੜਾ ਟਮਾਟਰ ਆ ਮੁੜ ਕੇ ਉਹ ਜਾਨਵਰ ਦੇ ਮੂੰਹ 'ਚ ਸੁੱਟ ਦੇਣਾ ਫੇਸ 'ਤੇ ਮਲ ਕੇ। ਰਾਤ ਨੂੰ ਤਾੜਨ ਲੱਗੇ ਇੱਦਾਂ ਕਰਨਾ, ਸਵੇਰ ਨੂੰ ਇੱਦਾਂ ਕਰਨਾ। ਤੇ ਨਾਲ ਲਿਵ ਸਿਟਰੋਜਨ ਇੱਕ ਗੋਲੀ ਹੁੰਦੀ ਆ, ਸਿਟਰਾਜਿਨ, ਜਿਹੜੀ ਆਪਾਂ ਛਿੱਕਾਂ ਤੋਂ ਖਾਈ ਅਲਰਜੀ ਤੋਂ, ਉਹ ਗੋਲੀ ਦੇਣੀ ਸ਼ੁਰੂ ਕਰ ਦੇਣੀ ਆ। ਤੇ ਤੁਹਾਨੂੰ ਦੂਜੇ ਤੀਜੇ ਦਿਨ ਹੀ ਫਰਕ ਪਤਾ ਲੱਗਣ ਲੱਗ ਜੂਗਾ। ਇਹ ਟਰੀਟਮੈਂਟ ਕਰਕੇ ਦੇਖਿਓ। ਇਸ ਟਰੀਟਮੈਂਟ ਨਾਲ ਤੁਹਾਨੂੰ ਤੀਜੇ ਕੁ ਦਿਨ ਹੀ ਫਰਕ ਪਤਾ ਲੱਗਣ ਲੱਗ ਪੈਣਾ। ਜਾਨਵਰ ਦਾ ਜਿਹੜਾ ਫੇਸ ਆ ਨਾ, ਜਿੱਦਾਂ ਉਹ ਮਾਤਾ ਨਿਕਲੀ ਆ ਜਾਂ ਚਿੱਟਾ ਚਿੱਟਾ ਹੋਇਆ, ਬੱਗਾ ਜਿਹਾ ਪਿਆ, ਤੇ ਉਹ ਸਹੀ ਹੋ ਜਾਣਾ। ਕੋਈ ਜ਼ਿਆਦਾ ਇਹਦੇ ਵਿੱਚ ਝੰਜਟ ਨਹੀਂ ਹੈਗਾ ਇਹਦਾ ਕੋਈ। ਤੇ ਤੁਸੀਂ ਇਹ ਤਰੀਕਾ ਅਜ਼ਮਾ ਕੇ ਦੇਖਿਓ। ਤੇ ਦੂਸਰਾ ਗੱਲ, ਇਹ ਜਾਨਵਰਾਂ ਦੇ ਖੁੱਡੇ ਦੇ ਵਿੱਚ ਦੇਖਿਓ, ਮੱਛਰ ਮੁੱਛਰ ਤਾਂ ਨਹੀਂ ਜ਼ਿਆਦਾ ਆ ਰਿਹਾ। ਮੱਛਰ ਨਾਲ ਵੀ ਦਿੱਕਤ ਆਉਂਦੀ ਹੈ। ਤੇ ਇਹਨਾਂ ਵਿੱਚ ਇੱਕ ਬੱਚਾ ਢਿੱਲਾ ਆ, ਇਹਨੂੰ ਆਪਾਂ ਪਾਵਰ ਜੈਲ ਦਿੱਤੀ ਆ। ਇਹਨੂੰ ਮੈਨੂੰ ਲੱਗਦਾ ਬੁਖਾਰ ਆ ਬੱਚੇ ਨੂੰ। ਇਹਦੇ ਪੱਲੇ ਉਦੋਂ ਹੀ ਸੁੱਟਦਾ ਹੁੰਦਾ ਜਾਨਵਰ ਜਦੋਂ ਬੁਖਾਰ ਹੋਵੇ ਤੇ ਪੇਟ ਦੇ ਵਿੱਚ ਇਨਫੈਕਸ਼ਨ ਹੋਵੇ, ਢਿੱਡ ਦੁਖਦਾ ਹੋਵੇ ਜਾਨਵਰ ਦਾ ਅੰਦਰੋਂ। ਕਿਉਂਕਿ ਖਾਂਦਾ ਵੀ ਘੱਟ ਪਿਆ ਇਹ, ਮੈਂ ਦੇਖਿਆ ਆ। ਸਵੇਰ ਰਾਤ ਨੂੰ ਠੰਡ ਠੁੰਡ ਲੱਗ ਗਈ ਆ, ਰਾਤੀ ਢਿੱਲਾ ਹੋਇਆ ਉਹ। ਕੱਲ੍ਹ ਤੱਕ ਸਹੀ ਸੀਗਾ, ਕੱਲ੍ਹ ਮੈਂ ਸ਼ੌਂਕ ਕਰਾਇਆ ਇਹਦਾ ਬੱਚੇ ਦਾ। ਤੇ ਇਹਦਾ ਵੀ ਟਰੀਟਮੈਂਟ ਮੈਂ ਕਰਦਾ। ਉੱਦਾਂ ਮੈਂ ਪਾਵਰ ਜੈਲ ਹੁਣ ਲਾ ਤੀ ਇੱਕ ਵਾਰੀ, ਇੱਕ ਵਾਰੀ ਰਾਤ ਨੂੰ ਲਾ ਜੂੰਗਾ ਤੇ ਇਹਦੇ ਖੁੱਡੇ ਦੇ ਵਿੱਚ ਤੂੜੀ ਸਿੱਟੂੰਗਾ। ਤੇ ਮੈਨੂੰ ਲੱਗਦਾ ਜਿੱਥੇ ਇਹ ਬਹਿੰਦਾ ਉੱਥੋਂ ਨਾ ਪਾਣੀ ਪੂਣੀ ਇਹ ਡੋਲ੍ਹ ਲੈਂਦੇ ਤਾਂ ਉਹਦੇ ਨਾਲ ਦਿੱਕਤ ਆਉਂਦੀ ਪਈ ਇਹਨੂੰ। ਬਾਕੀ ਤੁਸੀਂ ਆਪਣੇ ਬੇਗਮ ਪੱਠੇ ਦਾ ਵੀ ਸ਼ੌਂਕ ਕਰੋ। ਇਹਦੇ ਨਾਲ ਆ ਪੁਰਾਣੀ ਮਾਦੀ ਲਾਈ ਹੋਈ ਹੈ। ਪੱਠੇ ਦੀ ਉਮਰ ਹੈਗੀ ਇਹਦੀ 7 ਕੁ ਮਹੀਨੇ ਹੋ ਗਿਆ, 7 ਕੁ ਮਹੀਨਿਆਂ ਦਾ ਉਹ। ਤੇ ਮਾਦੀ ਦੀ ਉਮਰ ਹੈਗੀ ਆ 3 ਸਾਲ ਤੋਂ ਉੱਪਰ, 3.5 ਸਾਲ ਦੀ ਹੋਣੀ ਹੈ। ਪੱਕੀ ਹੈ ਯਾਨੀ ਕਿ ਮੁਰਗੀ ਉਹ। ਤੇ ਇੱਕ ਆਹ ਮਾਦੀ ਵੀ ਇਹਦੇ ਨਾਲ ਹੀ ਜੋੜ ਕਰਦੀ ਵੀ, ਕਿਉਂਕਿ ਉਹ ਪੱਠਾ ਹਜੇ ਜਾਨ 'ਚ ਹੈ ਨਹੀਂਗਾ। ਉਹ ਵੀ ਇਹਦੇ ਨਾਲ ਹੀ ਸਲੇਟੀ ਲਾਈ ਆ। ਬੇਗਮ ਨਾਲ ਪਹਿਲਾਂ ਲਾਈ ਸੀ, ਲੇਕਿਨ ਬੇਗਮ ਤੋਂ ਚੇਂਜ ਕਰ ਦਿੱਤੀ ਉਹ। ਤੇ ਬਾਕੀ ਉਹ ਫਿਰਦਾ ਆਪਣਾ ਸਲੇਟੀ ਪੱਠਾ। ਠੀਕ ਹੈ, ਰਿਕਵਰ ਹੋ ਰਿਹਾ ਦਿਨ ਬਰ ਦਿਨ, ਜਾਨ ਚ ਆ ਰਿਹਾ, ਖਾਣ ਪੀਣ ਲੱਗ ਪਿਆ ਫੁੱਲ। ਤੇ ਪੋਟ ਵੀ ਐਨ ਵਧੀਆ ਤਰੀਕੇ ਨਾਲ ਚੱਲਣ ਲੱਗ ਪਈ ਇਹਦੀ, ਪਚਣ ਵੀ ਲੱਗ ਪਿਆ ਇਹਨੂੰ।
ਬਾਕੀ ਜਿਹੜਾ ਮੈਂ ਇਲਾਜ ਦੱਸਿਆ ਤੁਹਾਨੂੰ, ਇਹੋ ਇਲਾਜ ਕਰਕੇ ਦੇਖਿਓ, ਇਹ 100% ਰਿਜ਼ਲਟ ਦਊਗਾ ਤੇ ਠੀਕ ਹੋ ਜਾਊਗੀ ਜਿਹੜੀ ਬੱਚੇ ਦੇ, ਮੁਰਗੇ ਦੇ ਜਾਂ ਕਹਿ ਲਓ ਵੀ ਛੋਟੇ ਚੂਚਿਆਂ ਦੇ ਫੇਸ ਦੇ ਉੱਪਰ ਆਪਣੇ ਮਾਤਾ ਜਿੱਦਾਂ ਕਹਿ ਲਓ ਵੀ ਦਾਣੇ ਦਾਣੇ ਜਿਹਾ ਹੋਏ ਹੋਏ ਆ ਜਾਂ ਫੇਸ ਚਿੱਟਾ ਹੋਇਆ ਆ ਨਾ, ਉਹ ਹੋ ਜੂ ਸਹੀ। ਤੇ ਜੇ ਜਾਨਵਰ ਦੇ ਗਲੇ ਦੇ ਵਿੱਚੋਂ ਤੁਹਾਨੂੰ ਲੱਗਦਾ ਮੁਸ਼ਕ ਆਉਣ ਡਿਆ ਆ ਤੇ ਮੂੰਹ ਦੇ ਵਿੱਚ ਜਿੱਦਾਂ ਝੱਗ ਜਿਹੀ ਆਉਂਦੀ ਆ ਸਾਈਡਾਂ 'ਤੇ, ਫਿਰ ਤੁਸੀਂ ਕੀ ਕਰ ਸਕਦੇ ਆ, ਜਾਂ ਮੂੰਹ ਗਲੇ ਦੇ ਵਿੱਚ ਦਾਣੇ ਹੋਏ ਆ ਛਾਲੇ ਟਾਈਪ, ਫਿਰ ਇੱਕ ਕੈਪਸੂਲ ਆਉਂਦਾ, ਉਹਦਾ ਨਾਂ ਹੈਗਾ ਸਪੋਰੀਡੈਕਸ, ਠੀਕ ਹੈ। ਉਹ ਸਪੋਰੀਡੈਕਸ ਕੈਪਸੂਲ ਵੀ ਅਮੋਕਸੀ 250 mg capsule ਵਰਗਾ ਹੀ ਹੁੰਦਾ ਆ ਤਕਰੀਬਨ, ਸਾਲਟ ਵੀ ਦੋਨਾਂ ਦਾ ਸੇਮ ਜਿਹਾ ਹੀ ਹੁੰਦਾ, ਲਾਗੇ ਛਾਗੇ ਹੁੰਦਾ। ਉਹ ਗਲੇ ਦੇ ਵਿੱਚ ਖੋਲ੍ਹ ਦਿਓ ਜਾਨਵਰ ਦੇ, ਮੂੰਹ ਅੱਡ ਕੇ ਨਾ, ਫੇਸ ਮੂੰਹ ਦੇ ਵਿੱਚ ਖੋਲ੍ਹ ਦਿਓ, ਉਹਦੇ ਨਾਲ ਜਿਹੜੇ ਗਲੇ ਦੇ ਛਾਲੇ ਛੂਲੇ ਆ ਨਾ, ਉਹ ਠੀਕ ਹੋ ਜਾਂਦੇ ਆ। ਤੇ ਬਾਕੀ ਜਿੰਨੀ ਕੋਸ਼ਿਸ਼ ਕਰ ਸਕਦੇ ਆ ਨਾ, ਇਹ ਦੇਖਿਆ ਕਰੋ ਜਾਨਵਰ ਜਿੱਥੇ ਤੁਹਾਡੇ ਬੰਦ ਆ ਵੀ ਉੱਥੇ ਜ਼ਿਆਦਾ ਮੱਛਰ ਤਾਂ ਨਹੀਂ ਹੈਗਾ, ਮੱਛਰ ਤੋਂ ਬਚੇ ਆ ਜਾਨਵਰ, ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ। ਤੇ ਮੇਰਾ ਹੁਣ ਇਰਾਦਾ ਆ ਦੂਜੇ ਜਾਨਵਰ ਖੋਲ੍ਹਦਾ, ਤੁਹਾਨੂੰ ਉਹਨਾਂ ਦਾ ਸ਼ੌਂਕ ਕਰਾਉਣਾ, ਇਹਨਾਂ ਨੂੰ ਬੰਦ ਕਰਦਾ ਇੱਕ ਮਿੰਟ। ਲੋ ਵੀ ਅੰਡਰਟੇਕਰ ਉਹਨਾਂ ਨੂੰ ਖੋਲ੍ਹ ਦਿੱਤਾ ਆਪਾਂ, ਤੇ ਨਾਲ ਇਹਦੀਆਂ ਬੇਗਮਾਂ, ਬੇਗਮਾਂ ਕਹੀ ਜਾਂਦਾ। ਤੇ ਇੱਕ ਹੋਰ ਖੁਸ਼ਖਬਰੀ ਤੁਹਾਨੂੰ ਦੱਸਣੀ ਹੈ, ਇੱਕ ਮਾਦੀ ਆਪਣੀ ਬੱਚੇ ਕੱਢਦੀ ਪਈ ਆ, ਤੇ ਬੱਚੇ ਕੱਢ ਲੈਣ ਦਿਓ, ਤੁਹਾਨੂੰ ਉਹਦੇ ਬੱਚਿਆਂ ਦਾ ਵੀ ਸ਼ੌਂਕ ਕਰਾਵਾਂਗੇ। ਉਹ ਸਲੇਟੀ ਮੁਰਗੀ ਮੈਂ ਖੋਲ੍ਹੀ ਸੀਗੀ, ਉਹਨਾਂ ਨਾਲ ਦੂਜੇ ਨਾਲ ਭਿੰਗਮ ਨਾ, ਇਹ ਬਾਹਰ ਰਹਿ ਗਈ, ਮੈਂ ਬਾਕੀ ਅੰਦਰ ਤਾਰ ਤੇ ਬੇਗਮ ਹੁਣੀ, ਕਿਉਂਕਿ ਬੇਗਮ ਫੇਰ ਖੱਪ ਬਹੁਤ ਕਰਦਾ ਯਾਰ, ਮੁਰਗੀਆਂ ਦੇ ਮਗਰ ਦੌੜਦਾ, ਇਹਨਾਂ ਨੂੰ ਤੰਗ ਕਰਦਾ। ਬਾਕੀ ਮੈਂ ਇਹਨਾਂ ਨੂੰ ਇਸ ਟਾਈਮ ਹਰਾ ਪਾ ਦਿੰਦਾ ਨਾ, ਹਰਾ ਬਹੁਤ ਖੁਸ਼ ਹੋ ਕੇ ਖਾਂਦੇ ਇਹ ਜਾਨਵਰ। ਸਾਰੀ ਦਿਹਾੜੀ ਤਕਰੀਬਨ ਬੰਦ ਰੱਖਦਾ ਇਹਨਾਂ ਮਾਦੀਆਂ ਨੂੰ, ਕਿਉਂਕਿ ਆਂਡੇ ਦਿੰਦੀਆਂ ਪਈਆਂ। ਉੱਧਰ ਚੰਨੋ ਵੀ ਕੁੜਕ ਹੋ ਗਈ, ਚੰਨੋ ਨੂੰ ਵੀ ਆਂਡਿਆਂ 'ਤੇ ਅੱਜ ਬਿਠਾ ਦੇਣਾ। ਬੰਦ ਰੱਖਣ ਦਾ ਕਾਰਨ ਇਹ ਹੈ ਕਿ ਬਿੱਲੀ ਯਾਰ ਆਂਡੇ ਚੱਕ ਲੈ ਜਾਂਦੀ ਆ, ਤੇ ਤਾਂ ਕਰਕੇ ਫਿਰ ਬੰਦ ਹੀ ਰੱਖਣਾ ਪੈਂਦਾ ਇਹਨਾਂ ਨੂੰ। ਪੀਲੀ ਮਾਦੀ ਦਾ ਸ਼ੌਂਕ ਕਰੋ ਆਪਣੀ ਦਾ।
ਇਸ ਟਾਈਮ ਇਹ ਸਰ ਪਰ ਨਹੀਂ, ਜੇ ਸਰ ਪਰ ਹੋ ਜਾਂਦੀ ਫਿਰ ਬਹੁਤ ਸੋਹਣੀ ਲੱਗਦੀ। ਹੁਣ ਤਾਂ ਲੰਡੀ ਜਿਹੀ ਲੱਗਣ ਡਈ ਆ, ਕਿਉਂਕਿ ਖੰਭ ਖੁੰਭ ਨਿਕਲੇ ਆ ਪੱਲਿਆਂ ਦੇ। ਤੇ ਇੱਕ ਇਹਦੀ ਇਹ ਆ ਕਿ ਸਰ ਪਰ ਹੁੰਦੀ ਨਹੀਂ, ਪਹਿਲਾਂ ਹੀ ਆਂਡੇ ਤੇ ਆ ਜਾਂਦੀ ਛੇਤੀ ਛੇਤੀ। ਮੁਰਗੀ ਕਮ ਸੇ ਕਮ ਸਰ ਪਰ ਤਾਂ ਹੋਵੇ, ਫੇਰ ਅੰਡੇ ਦੇਵੇ, ਪਰ ਇਹ ਨਹੀਂ, ਇਹ ਗਰਮ ਜ਼ਿਆਦੀਆਂ ਮੁਰਗੀਆਂ, ਤੇਜ਼ ਜ਼ਿਆਦਾ। ਬਾਕੀ ਉਧਰ ਅੰਡਰਟੇਕਰ ਚਲ ਗਿਆ ਆਪਣੇ ਐਸ਼ਗਾਹ ਵਾਲੀ ਜਗ੍ਹਾ ਤੇ। ਆਹ ਦੇਖ ਲਓ, ਰੇਤਾ ਦੇ ਵਿੱਚ ਮਜ਼ੇ ਕਰੂਗਾ ਹੁਣ। ਉਹ ਮਾਦੀ ਵੀ ਛੇਤੀ ਆਂਡੇ ਤੇ ਆ ਜੂਗੀ, ਤਿਆਰ ਹੀ ਆ। ਨਾਲੇ ਪੂਛ ਕੱਢ ਲੈਣੀ ਜਾਤੀ ਉਹਨੇ ਦੋ ਚੌਂ ਦਿਨਾਂ ਦੇ ਵਿੱਚ ਵਿੱਚ। ਪੂਛ ਵੀ ਹੈ ਨਹੀਂ, ਪੂਛ ਵੀ ਕੱਢਦੀ ਪਈ ਆ। ਪੂਛ ਇਹਦੀ ਪੱਟ ਹੋ ਗਈ ਸੀਗੀ, ਕਿਉਂਕਿ ਇਹਦੇ ਬੱਚਿਆਂ ਨਾਲ ਹੀ ਇਹਨੂੰ ਉਹ ਜ਼ਿਆਦਾ ਗਰਮ ਹੋ ਗਿਆ, ਖਾਣਾ ਸ਼ੁਰੂ ਕਰਤਾ ਉਹਨਾਂ ਨੇ ਇਹਨੂੰ, ਪੂਛ ਤੋਂ ਖਾ ਗਿਆ ਸਾਰੀ। ਤੇ ਆ ਜਾਣੀ ਆ ਪੂਛ ਇਹਦੀ ਬਸ। ਆਹ ਦੇਖੋ, ਆਹ ਬੱਚੇ ਵੀ ਮਜ਼ੇ ਕਰਦੇ ਪਏ ਆ। ਮਿੱਟੀ 'ਚ ਜਾ ਕੇ ਜਾਨਵਰ ਮੇਰੇ ਖੁਸ਼ ਹੁੰਦੇ ਆ। ਆਹ ਲਓ, ਇੱਧਰ ਦੇਖ ਲਓ, ਇਹ ਆ ਲਓ, ਇੱਥੇ ਕਰ ਦੇਣਾ ਸੈੱਟ ਕੈਮਰਾ। ਦੂਸਰੀ ਮੁਰਗੀ ਵੀ ਜਾ ਕੇ ਮਿੱਟੀ ਦੇ ਵਿੱਚ ਲੇਟਣ ਲੱਗ ਪਈ ਆ। ਬਾਕੀ ਜਿਹੜੀ ਮਾਦੀ ਆਪਣੀ ਬੱਚੇ ਕੱਢਦੀ ਪਈ, ਉਹਦਾ ਬੱਚਿਆਂ ਦਾ ਸ਼ੌਂਕ ਕੱਲ੍ਹ ਕਰਾਵਾਂਗੇ, ਅੱਜ ਨਹੀਂ ਕਰਾਉਂਦੇ, ਬੱਚੇ ਕੱਢ ਲੈਣ ਦਿੰਦੇ ਉਹਨੂੰ। ਤੇ ਇਹਨਾਂ ਵਿੱਚੋਂ ਇੱਕ ਬੱਚਾ ਢਿੱਲਾ, ਉਹਨੂੰ ਮੈਂ ਪਹਿਲਾਂ ਵਿਮਰਲ ਦਿੱਤਾ ਸੀ ਦੁਪਹਿਰੇ, ਜਦੋਂ ਮੈਂ 4, 4:30 ਅੱਜ ਆ ਗਿਆ ਸੀਗਾ, ਉਦੋਂ ਮੈਂ ਵਿਮਰਲ ਦਿੱਤਾ ਇਹਨੂੰ। ਉਦੋਂ ਬਾਅਦ ਪਾਵਰ ਜੈਲ ਦਿੱਤੀ, ਪਰ ਪਾਵਰ ਜੈਲ ਨਾਲ ਵੀ ਕੁਛ ਬਣਿਆ ਨਹੀਂ, ਬੱਚਾ ਜ਼ਿਆਦਾ ਢਿੱਲਾ ਹੋ ਗਿਆ ਉਹ। ਤੇ ਹੁਣ ਉਹਨੂੰ ਪੈਰਾਸੀਟਾਮੋਲ ਸਿਰਪ ਦਿੱਤਾ 2 ml, ਤੇ ਦੇਖਦੇ ਹਾਂ ਕੀ ਰਿਜ਼ਲਟ ਹੁੰਦਾ, ਰਾਤੋਂ ਰਾਤ ਸੈੱਟ ਹੁੰਦਾ ਜਾਂ ਜ਼ਿਆਦਾ ਬਿਮਾਰ ਹੋ ਜਾਂਦਾ। ਤੇ ਬਾਕੀ ਜਿਹੜੇ ਬੱਚੇ ਨਿਕਲਦੇ ਪਏ, ਉਹਦੇ ਵਿੱਚ ਕੁਛ ਅੰਡਰਟੇਕਰ ਦੇ ਨਿਕਲਣੇ ਆ, ਕੁਛ ਪੀਲੇ ਮੁਰਗੇ ਦੇ ਨਿਕਲਣੇ, ਹਿਟਲਰ ਦੇ। ਤੇ ਤੁਹਾਨੂੰ ਵਧੀਆ ਸ਼ੌਂਕ ਕਰਾਵਾਂਗੇ ਆਪਾਂ, ਬਾਬਾ ਨਾਨਕ ਸੁੱਖ ਰੱਖੇ। ਹੁਣ ਇਹਨੂੰ ਬੰਦ ਕਰ ਦਿੰਦੇ ਹਾਂ ਅੰਡਰਟੇਕਰ ਨੂੰ, ਕਿਉਂਕਿ ਚੰਨੋ ਨੂੰ ਆਂਡਿਆਂ ਤੇ ਬਿਠਾਉਣਾ ਅੱਜ। ਕੁੜਕ ਹੋ ਗਈ ਆ ਚੰਨੋ, ਸੇਵਾ ਮੰਗ ਲਈ ਉਹਨੇ। ਤੇ ਪਹਿਲਾਂ ਪੀਲੇ ਨੂੰ ਖੋਲ੍ਹਾਂਗੇ ਥੋੜ੍ਹੇ ਟਾਈਮ ਲਈ, ਉਦੋਂ ਬਾਅਦ ਫਿਰ ਬੇਗਮ ਨੂੰ ਖੋਲ੍ਹ ਕੇ ਤੇ ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ। ਠੀਕ ਹੈ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। ਤਦ ਤੱਕ ਲਈ ਆਪਣੇ ਸ਼ੌਂਕ ਨਾਲ ਜੁੜੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਦੱਬ ਕੇ ਸਪੋਰਟ ਕਰੋ, ਕਮੈਂਟ ਕਰੋ। ਤੇ ਜਿਹੜੇ ਦੋਸਤਾਂ ਨੇ ਕੱਲ੍ਹ ਦੋਸਤ ਨੇ ਆਪਣੇ ਨੇ ਕਮੈਂਟ ਕੀਤਾ ਸੀਗਾ ਕਿ ਭਾਈ ਆਪਣੇ ਫੇਸ ਦੇ ਉੱਪਰ ਬੱਚਿਆਂ ਦੇ ਜਾਂ ਵੱਡੇ ਜਾਨਵਰਾਂ ਦੇ ਜਿਹੜੀ ਮਾਤਾ ਹੋ ਜਾਂਦੀ, ਉਹਦਾ ਕੋਈ ਹੱਲ ਦੱਸੋ। ਤੇ ਉਹਦੇ ਤੇ ਆਪਾਂ ਬਲੌਗ ਬਣਾਤਾ। ਅੱਜ ਦਾ ਬਲੌਗ ਉਸ ਟੌਪਿਕ ਤੇ ਹੀ ਆ, ਪੂਰਾ ਬਲੌਗ ਸੁਣਿਓ ਤੇ ਕੋਸ਼ਿਸ਼ ਕਰਿਓ ਮੇਰਾ ਭਰਾ ਸਕਿੱਪ ਨਾ ਕਰਿਓ, ਬਲੌਗ ਨੂੰ ਪੂਰਾ ਧਿਆਨ ਨਾਲ ਸੁਣਿਓ। ਤੇ ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। ਤਦ ਤੱਕ ਲਈ ਰੱਬ ਰਾਖਾ।